ਹੱਥ ਦੇ ਵਿੱਚ ਸ਼ੀਸ਼ੀ ਹੈ ਜ਼ਹਿਰੀਲੀ, ਉਹਦੇ ਦਵਾਈ ਆ ਕੋਈ, ਉਹ ਕਹਿੰਦਾ ਮੈਂ ਵੀ ਪੀਵਾਂਗਾ ਜੇਕਰ ਜਸ਼ਨ
ਕਹਿੰਦਾ ਵੀ ਵੀਰੇ ਤੁਸੀਂ ਸੋਟੀ ਨਹੀਂ ਮਾਰਨੀ ਸੀ, ਜੇ ਕੋਈ ਗੱਲ ਸੀ ਮੈਨੂੰ ਘਰੇ ਆ ਕੇ ਦੱਸ ਦੇ। ਮੇਰਾ ਮੁੰਡਾ ਬੋਲਦਾ ਸੀ, ਉਹਨੂੰ ਆਂਦਾ ਬਾਈ ਤੂੰ ਜਾਂਦਾ ਰਹਿ, ਲੱਤਾਂ ਤੇਰੀਆਂ ਵੀ ਤੋੜ ਦਿਆਂਗੇ।
ਸਾਨੂੰ ਤਾਂ ਬਸ ਕਾਰਵਾਈ ਚਾਹੀਦੀ ਹੈ, ਸਾਨੂੰ ਤਾਂ ਬਣਦਾ ਇਨਸਾਫ ਚਾਹੀਦਾ।
ਅਰੇ ਬਾ ਪਹਿਲੀ ਵਾਰ ਵਿਆਹ ਰੌਲਾ ਇਹ।
ਤਿੰਨ ਕੰਮ ਨਹੀਂ ਕਰਨਾ ਹਰੇਕ ਦੇ ਜਾ ਕੇ।
ਤੂੰ ਪਰੇਸ਼ਾਨ, ਸਾਨੂੰ ਜਾਣ ਨਹੀਂ ਦਿੰਦੇ ਜਸਨੇ ਕਾ ਪਰਿਵਾਰ। ਇੱਕ ਮੱਖਣ ਜਸਨੇ ਦਾ ਮੁੰਡਾ ਗੁਰਪ੍ਰੀਤ, ਇੱਕ ਬਲਕਰਨ ਦਾ ਮੁੰਡਾ ਗਰਮਾਨ, ਕੁਲਦੀਪ ਦਾ ਮੁੰਡਾ ਹਰਮਨ, ਬਲਕਰਨ ਜੋ ਬਲਾਕ ਪ੍ਰਧਾਨ ਹੈ, ਇਹ ਸਾਨੂੰ ਕੰਮ ਨਹੀਂ ਕਰਨ ਦੇਣਾ। ਇੱਕ ਬੂਟਾ ਸਿੰਘ ਹੈ ਜੋ ਕ੍ਰਿਸ਼ਨ ਸਿੰਘ ਦਾ ਮੁੰਡਾ ਹੈ, ਉਹ ਚੌਵੀ ਘੰਟੇ ਉਹਨਾਂ ਦੇ ਘਰੇ ਸੱਟਾ ਲੱਗਦਾ ਹੈ। ਇੱਕ ਆਹ ਇੱਥੇ ਹੈਗਾ ਆਪਣਾ ਮਾਇਨਾ ਦਾ ਮੁੰਡਾ, ਉਹਨਾਂ ਦਾ ਪਰਿਵਾਰ ਚਿੱਟਾ ਵੇਚਦਾ ਤੇ ਸਾਰੇ ਪਿੰਡ ਨੂੰ ਪਤਾ ਹੈ। ਉਹ ਵੀ ਇ- ਇਸ ਕਰਕੇ ਵੀ ਮੇਰੇ ਵਿਰੁੱਧ ਚੱਲਦੇ ਆ ਵੀ ਇਹ ਇਹਨਾਂ ਕੰਮਾਂ ਨੂੰ ਰੋਕਦਾ ਹੈ। ਕਿਉਂ ਰੋਕਦਾ ਹੈ?
ਇਹ ਬਾਪੂ ਜੀ ਸਰਪੰਚ ਸਾਹਿਬ ਤੇ ਦੋਵੇਂ ਆਮ ਆਦਮੀ ਪਾਰਟੀ ਦੇ ਵਰਕਰ ਆ।
ਇਹ ਹੈ ਦੋਨੇ ਆਮ ਆਦਮੀ ਪਾਰਟੀ ਦੇ।
ਕੀ ਲੱਗਦਾ ਕੋਠੇ ਤੇ ਚੜ ਕੇ ਹੱਲ ਹੋ ਜੂ ਇਹਦਾ?
ਇਹ ਹੱਲ ਮਰਾ ਮਰੋਈ, ਜਿੰਨਾ ਚਿਰ ਸਾਡੇ ਪਿੰਡ ਮਰਾ ਮਰਾਈ ਨਹੀਂ ਹੁੰਦੀ ਉਹਨਾਂ ਚਿਰ ਹੱਲ ਨਹੀਂ ਹੁੰਦਾ। ਇਹ ਜਿਹੜੇ ਪੰਜ ਸੱਤ ਬੰਦੇ ਹਰ ਇੱਕ ਪਿੰਡ 'ਚ ਹੁੰਦੇ ਆ, ਇਹ ਸਾਡੇ ਪਿੰਡ 'ਚ ਵੀ ਅੱਗ ਲਾਊ ਹੈਗੇ ਆ। ਇਹ ਇਹ ਜਿਹੜੇ ਹਾਰੇ ਹੋਏ ਬੰਦੇ ਆ, ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇਗੇ।
ਨਹੀਂ, ਕਾਲੀ ਕਾਂਗਰਸ ਦੇ ਦੋਸ਼ ਲੱਗਦੇ ਸੀ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਸਰਪੰਚ ਹੋ, ਜਸ਼ਨ ਵੀ ਵਰਕਰ ਰਿਹਾ ਆਮ ਆਦਮੀ ਪਾਰਟੀ ਦਾ।
ਮੈਨੂੰ ਕੋਈ ਅਕਾਲੀ ਕਾਂਗਰਸ ਨਹੀਂ ਤੰਗ ਕਰਦਾ।
ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਸਰਪੰਚ ਲੜੀ ਜਾਂਦੇ ਹੋ।
ਮੈਨੂੰ ਮੈਨੂੰ ਆਮ ਆਦਮੀ ਪਾਰਟੀ ਵਾਲੇ ਤੰਗ ਕਰਦੇ ਆ, ਬਲਾਕ ਪ੍ਰਧਾਨ ਦੀ ਸ਼ਹਿ ਸਾਰਿਆਂ ਦੀ, ਸਾਰੇ ਉਹਦੇ ਨਾਲ ਰਹਿੰਦੇ ਆ ਜਿਹੜੇ ਕਰਦੇ ਆ ਬਲਕਰਨ ਸਿੰਘ ਦੀ।
ਹਾਂ, ਨਹੀਂ, ਇਹਦੀ ਗੱਲ ਤੁਸੀਂ ਐਮਐਲਏ ਮੋਹਨ ਸਿੰਘ ਨਾਲ ਕਿਉਂ ਨਹੀਂ ਗੱਲ ਕਰੀ ਵੀ ਮੈਨੂੰ ਬਲਾਕ ਪ੍ਰਧਾਨ ਤੰਗ ਕਰਦਾ?
ਕੀਤੀ ਕੀਤੀ ਆ, ਕੀਤੀ ਆ, ਬਹੁਤ ਕੀਤੀ ਆ। ਉਹਨੂੰ ਨਹੀਂ, ਉਹ ਕਹਿ ਦਿੰਦੇ ਸਮਝਾ ਦਿਆਂਗੇ, ਕੋਈ ਗੱਲ ਨਹੀਂ।
ਕੀ ਕਹਿੰਦਾ ਐਮਐਲਏ ਸਾਹਿਬ, ਕੀ ਕਹਿੰਦਾ ਮੁਲਕ ਸਿੰਘ?
ਕਿ ਸਰਪੰਚ ਕਹਿ ਰਿਹਾ ਸੀਗਾ ਕਿ ਜਸ਼ਨ ਚਿੱਟਾ ਵੇਚਦਾ। ਸਰਪੰਚ ਨੂੰ ਪੁੱਛੋ ਕੋਈ ਸਬੂਤ ਦੇਵੇ ਤੇ ਜਾਂ ਕੋਈ ਪਿੰਡ ਦੇ ਇੱਕ ਵੀ ਬੰਦਾ ਕਹਿ ਦੇ ਕਿ ਜਸ਼ਨ ਨੇ ਚਿੱਟਾ ਵੇਚਿਆ, ਤੇ ਇੱਕ ਵੀ ਕਹਿ ਦੇ ਵੀ ਜਸ਼ਨ ਚਿੱਟਾ ਵੇਚਦਾ ਸੀ ਤੇ ਜਾਂ ਕੋਈ ਸਰਪੰਚ ਸਬੂਤ ਕਰਕੇ ਦਿਖਾਵੇ। ਜਸ਼ਨ ਨਾਲ ਤੁਹਾਨੂੰ ਭੈੜਾ ਲੱਗਦਾ।
ਨਾ ਬੋਲੋ ਯਾਰ। ਇਹ ਇਹ ਬੰਦੇ ਸਾਰੇ ਕੰਮ ਕਰਾਉਂਦੇ ਆ।
ਅਸੀਂ ਮੀਡੀਆ ਬਣਾਉਂਦੇ ਸੀ, ਉਹਦੇ ਹੱਥ ਤੇ ਅਸੀਂ ਮੀਡੀਆ ਬਣਾਉਣੇ ਸੀ ਵੀ ਐ ਮੁੰਡੀ ਮੁੰਡੇ ਮਾਰਦੇ।
ਕੀ ਗੱਲ ਗੱਲ ਕੀ ਗੱਲ ਕੀ ਹੋਈ ਤੁਹਾਡੇ?
ਗੱਲ ਕੀ ਹੋਈ ਆ?
ਗੱਲ ਕੀ ਹੋਈ? ਗੱਲ ਕੀ ਹੋਈ?
ਨਹੀਂ ਜੋ ਨੇ ਨਾਲ
ਗੱਲ ਕੀ ਹੋਈ ਆ? ਗੱਲ ਨਹੀਂ ਬਾਈ, ਇਹ ਬੰਦੇ ਮੇਰੀ ਮਾਂ ਦੀ ਨਿਗਾਹ ਬਣਾਈ ਵੀ ਆ।
ਤੇ ਸਾਰਾ
ਇਹ ਬੰਦੇ ਨੇ ਮੂਹਰੇ ਲੱਗ ਕੇ ਇਹਨੇ ਘਰੇ ਸਾਡੇ ਮੈਂਬਰਾਂ ਨੂੰ ਫੋਨ ਲਾਇਆ, ਕਲੇਸ਼ ਪਾਉਂਦਾ ਇਹ ਬੰਦਾ। ਇਹਦੇ ਕੋਲ ਮੇਰਾ ਨੰਬਰ ਵੀ ਵੇਖ, ਸਿੱਧਾ ਮੱਥੇ ਵੱਜੇ
ਹੂੰ ਜੀ। ਨਹੀਂ
ਆ। ਤੁਹਾਡੇ ਸਾਹਮਣੇ ਇੱਟਾਂ ਚੱਕਦਾ, ਹਵਾ ਕਰਦਾ।
ਹੂੰ
ਨਹੀਂ ਨਹੀਂ, ਕਲੇਸ਼ ਕਿਉਂ ਪਾਉਂਦਾ? ਕੀ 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 ਗੱਲ ਕੀ ਆ?
ਜੀ।
ਓਕੇ ਜਸ਼ਨ
ਆ ਤਾਂ ਯਾਰ ਮੈਂ ਤਾਂ ਆਪਦੀ ਸ਼ਹਿ ਤੇ ਆ, ਸ਼ਹਿ ਤੇ ਉੜਦਾ, ਤੂੰ ਉੜਦਾ। ਸਰਪੰਚ ਉਹਨਾਂ ਦੇ ਘਰੇ ਆਏਗਾ।
ਤਾਂ ਪਿੰਡ ਦੇ ਵਿੱਚ ਜਿਨ੍ਹਾਂ ਨਾਲ ਵਿਵਾਦ ਹੋਇਆ ਤਾਂ ਉਹ ਲੇਡੀ ਸਾਡੇ ਨਾਲ ਜੁੜਿਆ, ਗੱਲਬਾਤ ਕਰਦੇ ਆ। ਮੈਮ, ਕੀ ਮਸਲਾ ਕੀ ਹੋਇਆ ਜੀ?
ਗੱਲ ਦੀ ਕਾਰਵਾਈ। ਇਹਦੇ ਭਰਾ ਨੇ ਮਾਰਿਆ ਸੀਗਾ, ਸੋਟੀ ਮਾਰੀ ਇਹਦੇ ਭਰਾ ਨੇ, ਥੱਪੜ ਮਾਰੇ ਜਸ਼ਨ ਦੇ।
ਜਿਹੜੇ ਭਰਾ ਨੇ ਮਾਰਿਆ ਉਹਦੇ
ਸਾਨੂੰ ਉਹੀ ਸਰ ਕਾਰਵਾਈ ਚਾਹੀਦੀ ਆ।
ਇਹਦਾ ਡੈਡੀ ਨਾ ਸਾਰੇ ਦਾ ਡੈਡੀ ਕਹਿਣ ਗਿਆ, ਕਹਿੰਦਾ ਵੀ ਵੀਰੇ ਤੁਸੀਂ ਸੋਟੀ ਨਹੀਂ ਮਾਰਨੀ ਸੀ, ਜੇ ਕੋਈ ਗੱਲ ਸੀ ਮੈਨੂੰ ਘਰੇ ਆ ਕੇ ਦੱਸ ਦੇ। ਮੇਰਾ ਮੁੰਡਾ ਬੋਲਦਾ ਸੀ, ਉਹਨੂੰ ਆਂਦਾ ਬਾਈ ਤੂੰ ਜਾਂਦਾ ਰਹਿ, ਲੱਤਾਂ ਤੇਰੀਆਂ ਵੀ ਤੋੜ ਦਿਆਂਗੇ। ਸਰ ਜਿਹੜੇ ਬੰਦੇ ਕੋਲੇ ਉਹ ਤਾਂ ਤੁਹਾਨੂੰ ਹਾਂ ਕਹਿਣਗੇ ਹੀ।
ਬਸ ਮੰਮੀ। ਸਰ ਸਾਨੂੰ ਤਾਂ ਬਸ ਕਾਰਵਾਈ ਚਾਹੀਦੀ ਹੈ, ਸਾਨੂੰ ਤਾਂ ਬਣਦਾ ਇਨਸਾਫ ਚਾਹੀਦਾ।
ਬਸ ਇਨਸਾਫ ਚਾਹੀਦਾ ਸਾਨੂੰ ਤਾਂ।
ਇਨਸਾਫ ਫੇਰ ਹੀ ਹੋਊਗਾ ਜੇ ਤੁਸੀਂ ਉਹਨੂੰ ਪਹਿਲਾਂ ਤਾਰੋਗੇ, ਫਿਰ ਅਸੀਂ ਇਹਨੂੰ ਤਾਰਦੇ ਆਂ। ਪਹਿਲਾਂ ਉਹਨੂੰ ਤਾਰੋ ਤੁਸੀਂ ਕਹਿ ਕੇ, ਇਹਨੂੰ ਵੀ ਤਾਰਾਂਗੇ, ਫਿਰ ਇਨਸਾਫ ਫੇਰ ਹੀ ਹੋਊਗਾ।
ਥੱਲੇ ਆ ਜਾ, ਉਹ ਬੈਠ ਕੇ ਗੱਲ ਹੋ ਜੂਗੀ ਸਾਰੀ। ਇਹ ਰੌਲਾ ਕਿਉਂ ਪਿਆ ਇੰਨਾ?
ਨੁਕਸਾਨ ਹੋ ਸਕਦਾ
ਹਾਂ, ਇੰਨਾ ਕਿਸੇ ਵੀ ਪੰਚਾਇਤ ਨੇ ਰੌਲਾ ਨਹੀਂ ਪਾਇਆ, ਪਹਿਲੀ ਵਾਰ ਪਿਆ ਰੌਲਾ ਇਹ। ਉੱਥੇ ਬੈਠਾ ਹੈ, ਉਹਨੂੰ ਧਿਆਨ ਨਾਲ ਦੇ ਨਾਲ ਉਹਨੂੰ ਬੁਲਾਇਆ ਜਾਵੇ, ਪਿਆਰ ਨਾਲ ਬੁਲਾਇਆ ਜਾਵੇ। ਫੋਨ ਕਰਕੇ ਤੁਸੀਂ ਪੁਲਿਸ ਵਾਲੇ ਬੁਲਾ ਲੈਣ ਉਹਨੂੰ। ਉਹਦੀ ਮਾਂ।
ਅਸਲ ਵਿਵਾਦ ਕੀ ਹੈ ਜੀ?
ਅਸਲ ਵਿਵਾਦ ਤੇਰਾ ਗ੍ਰਾਮ ਸਭਾ ਬੈਠੀ ਹੈ, ਅੱਜ ਵੀ ਬੈਠੀ ਸੀਗੀ।
ਹਾਂਜੀ।
ਉਹਨਾਂ ਦੇ ਵਿੱਚ ਸੈਕਟਰੀ ਆਉਂਦਾ, ਉਹ ਪੁੱਛਦਾ ਵੀ ਮੈਂ ਆਹ ਆਹ ਮੇਰੇ ਕੋਲ ਕੋਈ ਕੰਮ ਆਏ ਆ, ਉਹਨਾਂ ਵਿੱਚੋਂ ਕਿਹੜਾ ਕਰਨਾ ਹੈ?
ਜੀ ਜੀ।
ਹੈ ਉਹ ਸਾਰਿਆਂ ਨੇ ਦੱਸੇ, ਸਾਰਿਆਂ ਨੇ ਸਾਈਨ ਕਰਤੇ। ਅੱਜ ਵੀ ਅੱਜ ਵੀ ਅੱਜ ਅੱਜ ਹੁਣੇ ਆਇਆ ਉੱਥੋਂ ਮੈਂ, ਤੇ ਇੱਥੇ ਇਹਨਾਂ ਦੀ ਗ੍ਰਾਮ ਪ੍ਰੈਸ ਬੈਠੀ ਸੀ, ਉਹਦੇ ਵਿੱਚ ਮੁੰਡਾ ਕੋਈ ਬੋਲਿਆ ਹੋਣਾ ਜਾਂ ਨਹੀਂ ਬੋਲਣਾ, ਮੈਂ ਤਾਂ ਉਹਦੇ ਵਿੱਚ ਨਹੀਂ ਸੀਗਾ, ਕੋਈ ਮੈਂ ਇੱਧਰ ਜਾਣਾ ਹੁੰਦਾ, ਕੋਈ ਸਰਪੰਚ ਸਾਡਾ ਇੱਧਰਲੇ ਪਾਸੇ ਵਾਲਾ, ਇਹ ਇਹਨਾਂ ਦੀ ਉਧਰ ਸੀਗੀ, ਉਹਦੇ ਵਿੱਚ ਕੋਈ ਮਾੜਾ ਮੋਟਾ ਮੁੰਡਾ ਬੋਲਿਆ ਹੋਣਾ, ਫਿਰ ਕੀ ਹੈ, ਚੱਲ ਜੇ ਗੱਲਬਾਤ ਹੋ ਵੀ ਗਈ ਹੈ ਤਾਂ ਉਹਦੇ ਬਾਪ ਹੋ ਜਾਊਗਾ, ਫੈਸਲਾ ਹੋ ਜਾਊਗਾ।
ਜਿਹੜਾ ਮੁੰਡਾ ਬੋਲਿਆ ਸੀ ਉਹੀ ਉੱਪਰ ਚੜਿਆ?
ਉੱਪਰ ਬੈਠਾ ਹਾਂ, ਉਹ ਬੈਠਾ ਹਾਂ, ਉਹ ਉਹੀ ਬੈਠਾ, ਉਹੀ ਬੈਠਾ ਹਾਂ।
ਇਹ ਬਾਪੂ ਜੀ, ਸਰਪੰਚ ਸਾਹਿਬ ਤੇ ਦੋਵੇਂ ਆਮ ਆਦਮੀ ਪਾਰਟੀ ਦੇ ਵਰਕਰ ਆ?
ਇਹ ਹੈ ਦੋਨੇ ਆਮ ਆਦਮੀ ਪਾ- ਪਾਰਟੀ ਦੇ, ਪਰ ਇਹ ਹੁਣ ਕੰਮ ਇਹ ਕਿਸੇ ਦੀ ਧਿਰ ਦਾ ਨਹੀਂ ਹੈ, ਵੈਸੇ ਸਾਰੇ ਪਿੰਡ ਦਾ ਕੰਮ ਵਧੀਆ ਧਿਆਨ ਨਾਲ ਕਰਦਾ ਇਹ।
ਚਾਰ ਤਿੰਨ ਪਲੇਅਰ ਛੱਡੀ ਪਰ ਕੰਮ ਹੀ ਨਹੀਂ ਕਰਨਾ, ਹਰੇਕ ਦੇ ਜਾ ਕੇ ਕੰਮ ਦਾ ਕਰਨਾ ਨਹੀਂ।
ਓਏ ਥੱਲੇ ਆ ਜਾ, ਮਾਂ ਸਾਹਿਬ, ਉਹ ਮੈਂ ਵੀ ਤੁਹਾਨੂੰ ਕਿੱਥੇ ਮਰ ਗਿਆ ਪਰ
ਹੋਰ ਆਹ ਕੇਲੇ ਖਾਂਦਾ ਬੈਠਾ।
ਆਹੋ, ਖਾਈ ਜਾਂਦਾ ਤੇ ਬੈਠਾ।
ਸਰਪੰਚਾ ਪਾਣੀ ਲਾ ਲਾ,
ਬਾਬਾ ਤਾਂ
ਤੇਰਾ ਮੇਰੀ ਗੱਲ ਤੇਰਾ ਮੇਰੀ ਮੇਰੀ ਗੱਲ ਸੁਣ ਲਾ, ਤੇਰਾ
ਜਹਨ ਦੀ ਮੰਮੀ ਨੇ ਖੜਾ ਬਾਹਰ ਚ ਖੜ ਕੇ ਸਰਪੰਚ ਨਹੀਂ ਦੇ ਤੇ ਮੈਨੂੰ ਗਾਲਾਂ ਕੱਢੀਆਂ, ਜਿਹੜੀ ਜਿਹੜੀ ਵੀਡੀਓ ਬਣ ਕੇ ਸਾਡੇ ਕੋਲੇ।
ਸਰਪੰਚ ਸਾਹਿਬ, ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਇਹਦਾ, ਤੁਸੀਂ ਕਿਉਂ ਚੜੇ ਉੱਤੇ ਸਪਰੇ ਲੈ ਕੇ? ਇਹਦਾ ਕੰਮ ਪੁਲਿਸ ਪ੍ਰਸ਼ਾਸਨ ਦਾ।
ਸਾਨੂੰ ਪਰੇਸ਼ਾਨ, ਸਾਨੂੰ ਜਾਣ ਨਹੀਂ ਦਿੰਦੇ ਜਸਨੇ ਕਾ ਪਰਿਵਾਰ, ਇੱਕ ਮੱਖਣ ਜੱਸੜ ਦਾ ਮੁੰਡਾ ਗੁਰਪ੍ਰੀਤ, ਇੱਕ ਬਲਕਰਨ ਦਾ ਮੁੰਡਾ ਗਰਮਾਨ, ਕੁਲਦੀਪ ਦਾ ਮੁੰਡਾ ਹਰਮਨ, ਬਲਕਰਨ ਜੋ ਬਲਾਕ ਪ੍ਰਧਾਨ ਹੈ, ਇਹ ਸਾਨੂੰ ਕੰਮ ਨਹੀਂ ਕਰਨ ਦੇਣਾ।
ਇੱਕ ਗੱਲ ਇੱਕ ਗੱਲ ਇੱਕ ਸਵਾਲ ਆ।
ਇੱਕ ਬੂਟਾ ਸਿੰਘ ਹੈ ਜੋ ਕ੍ਰਿਸ਼ਨ ਸਿੰਘ ਦਾ ਮੁੰਡਾ ਹੈ, ਉਹ ਚੌਵੀ ਘੰਟੇ ਉਹਨਾਂ ਦੇ ਘਰੇ ਸੱਟਾ ਲੱਗਦਾ ਹੈ, ਉਹ ਉਹਦੇ ਗੁਰਮੀਤ ਕੌਰ ਰੋਕਦਾ ਹੈ।
ਜਿਹਦੇ-
ਇੱਕ ਆਹ ਇੱਥੇ ਹੈਗਾ ਆਪਣਾ ਮਾਇਨਾ ਦਾ ਮੁੰਡਾ, ਉਹਨਾਂ ਦਾ ਪਰਿਵਾਰ ਚਿੱਟਾ ਵੇਚਦਾ ਤੇ ਸਾਰੇ ਪਿੰਡ ਨੂੰ ਪਤਾ ਹੈ। ਉਹ ਵੀ ਇ- ਇਸ ਕਰਕੇ ਵੀ ਮੇਰੇ ਵਿਰੁੱਧ ਚੱਲਦੇ ਆ ਵੀ ਇਹ ਇਹਨਾਂ ਕੰਮਾਂ ਨੂੰ ਰੋਕਦਾ ਹੈ। ਕਿਉਂ ਰੋਕਦਾ ਹੈ?
ਅੱਛਾ, ਇੱਕ ਗੱਲ ਦੱਸਿਓ, ਕੱਲ ਇਹ ਕਹਿੰਦੇ ਵੀ ਗ੍ਰਾਮ ਸਭਾ ਜੋ ਬੁਲਾਈ ਸੀ ਉਹਦੇ ਵਿੱਚ ਤੁਹਾਡੀ ਪਤਨੀ ਜੋ ਸਰਪੰਚ ਨੇ, ਤੁਸੀਂ ਸਰਪੰਚ ਨਹੀਂ, ਉਹ ਹੈ ਨਹੀਂ ਸੀ, ਤੁਸੀਂ ਕਿਵੇਂ ਬੁਲਾ ਸਕਦੇ ਹੋ? ਸਵਾਲ ਤਾਂ ਇਹ ਹੈ।
ਮੈਂਬਰਾਂ ਨੇ ਗ੍ਰਾਮ ਸਭਾ ਪੰਚਾਇਤ ਸਰਕਾਰ ਵੱਲੋਂ ਬੁਲਾਈ ਗਈ ਸੀ, ਨਾ ਕਿ ਕਿਸੇ ਪੰਚਾਇਤ ਜਾਂ ਗ੍ਰਾਮ ਸਰਕਾਰ ਦਾ ਸ਼ਡਿਊਲ ਸੀਗਾ ਗ੍ਰਾਮ ਸਭਾ ਬਣਾ ਕੇ ਜੋ ਵੀ ਮਤੇ ਕੰਮ ਕਰਨੇ ਸਾਰੇ ਮਤੇ ਪਾਏ ਜਾਣ। ਉਹਦੇ 'ਚ ਮੈਂ ਵੀ ਇੱਕ ਪਿੰਡ ਦਾ ਨਾਗਰਿਕ ਹੋਣ ਤੇ ਗਿਆ ਸੀ। ਸਰਪੰਚ ਇੱਥੇ ਹੈ ਨਹੀਂ ਸੀ, ਉਹਨਾਂ ਦੀ ਮੰਮੀ ਬਿਮਾਰ ਸੀ। ਇਹ ਐਕਟ 'ਚ ਹੈਗਾ, ਜੇ ਸਰਪੰਚ ਮੌਜੂਦ ਨਹੀਂ ਤਾਂ ਮੈਂਬਰ ਨੌ ਮੈਂਬਰ ਸੀਗੇ, ਕਿਸੇ ਇੱਕ ਮੈਂਬਰ ਦੀ ਮੌਜੂਦਗੀ 'ਚ ਮਤੇ ਪਾਏ ਜਾ ਸਕਦੇ ਆ।
ਸਰਪੰਚ ਸਾਹਿਬ, ਇਹ ਕੀ ਲੱਗਦਾ ਕੋਠੇ ਤੇ ਚੜ ਕੇ ਹੱਲ ਹੋ ਜੂ ਇਹਦਾ?
ਇਹ ਹੱਲ ਮਰਾ ਮਰੋਈ, ਜਿੰਨਾ ਚਿਰ ਸਾਡੇ ਪਿੰਡ ਮਰਾ ਮਰਾਈ ਨਹੀਂ ਹੁੰਦੀ, ਓਨਾ ਚਿਰ ਹੱਲ ਨਹੀਂ ਹੁੰਦਾ। ਇਹ ਜਿਹੜੇ ਪੰਜ ਸੱਤ ਬੰਦੇ ਹਰ ਇੱਕ ਪਿੰਡ 'ਚ ਹੁੰਦੇ ਆ, ਇਹ ਸਾਡੇ ਪਿੰਡ 'ਚ ਵੀ ਅੱਗ ਲਾਊ ਹੈਗੇ ਆ। ਅਸੀਂ ਦੋਨੇ ਪੰਚਾਇਤਾਂ ਇਕੱਠੀਆਂ ਕੰਮ ਕਰਦੇ ਆ, ਵਿਕਾਸ ਕਰਦੇ ਆ। ਇਹ ਇਹ ਜਿਹੜੇ ਹਾਰੇ ਹੋਏ ਬੰਦੇ ਆ, ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇਗੇ।
ਨਹੀਂ, ਅਕਾਲੀ ਕਾਂਗਰਸ ਦੇ ਦੋਸ਼ ਲੱਗਦੇ ਸੀ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਸਰਪੰਚ ਹੋ, ਜਸ਼ਨ ਵੀ ਵਰਕਰ ਰਿਹਾ ਆਮ ਆਦਮੀ ਪਾਰਟੀ ਦਾ।
ਮੈਨੂੰ ਕੋਈ ਅਕਾਲੀ ਕਾਂਗਰਸ ਨਹੀਂ ਤੰਗ ਕਰਦਾ।
ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਸਰਪੰਚ ਲੜੀ ਜਾਂਦੇ ਹੋ।
ਮੈਨੂੰ ਮੈਨੂੰ ਆਮ ਆਦਮੀ ਪਾਰਟੀ ਵਾਲੇ ਤੰਗ ਕਰਦੇ ਆ, ਬਲਾਕ ਪ੍ਰਧਾਨ ਦੀ ਸ਼ਹਿ ਸਾਰਿਆਂ ਦੀ, ਸਾਰੇ ਉਹਦੇ ਨਾਲ ਰਹਿੰਦੇ ਜਿਹੜੇ ਕਰਦੇ ਆ ਬਲਕਰਨ ਸਿੰਘ ਦੀ।
ਹਾਂ, ਨਹੀਂ, ਇਹਦੀ ਗੱਲ ਤੁਸੀਂ ਐਮਐਲਏ ਮੋਹਨ ਸਿੰਘ ਨਾਲ ਕਿਉਂ ਨਹੀਂ ਗੱਲ ਕਰੀ ਵੀ ਮੈਨੂੰ ਬਲਾਕ ਪ੍ਰਧਾਨ ਤੰਗ ਕਰਦਾ?
ਕੀਤੀ ਕੀਤੀ ਆ, ਕੀਤੀ ਆ, ਬਹੁਤ ਕੀਤੀ ਆ।
ਕੀ ਕਹਿੰਦਾ ਐਮਐਲਏ ਸਾਹਿਬ, ਕੀ ਕਹਿੰਦਾ ਮੁਲਕ ਸਿੰਘ?
ਉਹ ਕਹਿ ਦਿੰਦੇ ਸਮਝਾ ਦਿਆਂਗੇ, ਕੋਈ ਗੱਲ ਨਹੀਂ, ਪਰ ਕੋਈ ਨਹੀਂ ਸਮਝਦਾ।
ਆ ਹੁਣ ਆ ਇਸ ਤਰ੍ਹਾਂ
ਨਹੀਂ, ਤੁਹਾਨੂੰ ਸਰਪੰਚ ਤਾਂ ਐਮਐਲਏ ਸਾਹਿਬ ਨੇ ਬਣਾਇਆ, ਤੁਸੀਂ ਐ- ਕਿ ਆਪ ਤੋਂ ਨਹੀਂ ਬਣਿਆ।
ਐਮਐਲਏ ਸਾਹਿਬ ਆਪਣ ਕੋਈ ਦੋਸ਼ ਨਹੀਂ ਐਮਐਲਏ ਸਾਹਿਬ ਤੇ, ਕੋਈ ਲੜਾਈ ਨਹੀਂ ਐਮਐਲਏ ਸਾਹਿਬ ਨਾਲ।
ਹਾਂ, ਫਿਰ ਤੁਸੀਂ ਉਹਨਾਂ ਨੂੰ ਕਹਿਣਾ ਸੀ ਵੀ ਮੈਨੂੰ ਤੰਗ ਕਰਦੇ ਆ।
ਇਹ ਪਿੰਡ ਲੈਵਲ ਤੇ ਤੰਗ ਕਰਦੇ ਆ।
ਨਹੀਂ, ਉਹਨਾਂ ਨੂੰ ਕਹਿਣਾ ਸੀ ਪਾਰਟੀ ਵਰਕਰ ਹੀ ਤੰਗ ਕਰਦੇ ਆ ਮੈਨੂੰ।
ਆਖਿਆ ਵਾ, ਸਾਰੀ ਗੱਲ ਆਖੀ ਵੀ ਹੈ।
ਇਹਦਾ ਮਤਲਬ ਸੁਣ ਨਹੀਂ ਰਿਹਾ ਐਮਐਲਏ ਗੱਲ ਤੁਹਾਡੀ।
ਇਹਨੇ ਮੈਂਬਰ ਨੂੰ ਫੋਨ ਕੀਤਾ, ਉਹਦੇ ਕੋਲ ਰਿਕਾਰਡਿੰਗ ਹੈ ਮਨਜੀਤ ਸਿੰਘ ਨੂੰ। ਆਂਦਾ ਮੈਂ ਪਿੰਡ ਦੇ ਸਾਰੇ ਸਰਾਵਾਂ ਦੇ ਕੰਮ ਰਕਾਤੇ ਆ। ਆਂਦਾ ਮੈਂ ਪੰਜ ਸਾਲ ਪਿੰਡ ਸਰਾਵਾਂ ਦੇ ਵਿਕਾਸ ਨਹੀਂ ਹੋਣ ਦੇਣਾ, ਕੰਮ ਨਹੀਂ ਹੋਣ ਦੇਣਾਗਾ। ਇਹ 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 ਬੰਦਾ ਨਹੀਂ ਹੁੰਦਾ ਇਹਦੇ ਵਲ ਫਲ ਜਸ਼ਨ ਨੂੰ। ਮੈਂ ਇਹ ਇਹ ਵੀ ਕਹਿਣਾ, ਇਹਨੂੰ ਚੱਕ ਦੇਣ ਵਾਲੇ ਬਲਾਕ ਪ੍ਰਧਾਨ ਤੇ ਜਿਹੜਾ ਪੰਜ ਸੱਤ ਹੈ ਇਹ ਹੈ।
ਤੁਸੀਂ ਆਪਦੀ ਆਪਦੀ ਪਾਰਟੀ ਤੋਂ ਦੁਖੀ ਆ, ਤੁਹਾਡੇ ਤੁਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਆ, ਤੁਹਾਡੀ ਆਮ ਆਦਮੀ ਪਾਰਟੀ ਗੱਲ ਨਹੀਂ ਸੁਣ ਰਹੀ।
ਇਹਨਾਂ ਬੰਦਿਆਂ ਤੋਂ ਦੁਖੀ ਆ ਮੈਂ। ਮੈਂ ਕਿਸੇ ਪਾਰਟੀ ਤੋਂ ਦੁਖੀ ਨਹੀਂ, ਨਾ ਅਕਾਲੀਆਂ ਤੋਂ, ਨਾ ਕਾਂਗਰਸੀਆਂ ਤੋਂ, ਨਾ ਮੈਂ ਸਾਰਿਆਂ ਨਾਲ ਮਿਲ ਜੁਲ ਕੇ ਪਿੰਡ ਦਾ ਵਿਕਾਸ ਕਰਦਾ। ਅੱਗੇ ਢਾਈ ਸਾਲ ਕੀਤਾ ਸੀਗਾ, ਢਾਈਆਂ ਸਾਲਾਂ ਤੋਂ ਬਾਅਦ ਮੈਨੂੰ ਫੇਰ ਸਰਪੰਚ ਬਣਾਇਆ ਦੋ ਤਿਹਾਈ ਵੋਟਾਂ ਪਾ ਕੇ। ਮੇਰਾ ਸਾਰਾ ਪਿੰਡ ਸਤਿਕਾਰਯੋਗ ਹੈ, ਕੋਈ ਅਕਾਲੀ ਨਹੀਂ, ਕੋਈ ਬੀਜੇਪੀ ਨਹੀਂ, ਕੋਈ ਕਾਂਗਰਸੀ ਨਹੀਂ, ਕੋਈ ਕੁਛ ਨਹੀਂ ਮੇਰਾ। ਮੈਨੂੰ ਆਪਦੀ ਪਾਰਟੀ ਵਾਲੇ ਜਿਹੜੇ ਪੰਜ ਸੱਤ ਬੰਦੇ ਆ, ਇਹ ਪਾਰਟੀ ਵੀ ਇਹਨਾਂ ਦੀ ਕੋਈ ਨਹੀਂ, ਉਹ ਦੁਖੀ ਕਰਦੇ।
ਜੀ ਸਰਪੰਚ ਕਹਿ ਰਿਹਾ ਸੀਗਾ ਕਿ ਜਸ਼ਨ ਚਿੱਟਾ ਵੇਚਦਾ, ਸਰਪੰਚ ਨੂੰ ਪੁੱਛੋ ਕੋਈ ਸਬੂਤ ਦੇਵੇ ਤੇ ਜਾਂ ਕੋਈ ਪਿੰਡ ਦਾ ਇੱਕ ਵੀ ਬੰਦਾ ਕਹਿ ਦੇ ਕਿ ਜਸ਼ਨ ਨੇ ਚਿੱਟਾ ਵੇਚਿਆ।
ਜੀ ਜੀ
ਤੇ ਇੰਨੇ ਬੰਦੇ ਆ, ਕੋਈ ਇੱਕ ਵੀ ਕਹਿ ਦੇ ਵੀ ਜਸ਼ਨ ਚਿੱਟਾ ਵੇਚਦਾ ਸੀ ਤੇ ਜਾਂ ਕੋਈ ਸਰਪੰਚ ਸਬੂਤ ਕਰਕੇ ਦਿਖਾਵੇ। ਜਦੋਂ ਕੋਈ ਕਿਸੇ ਦੇ ਪੁੱਠਾ ਹੋਵੇ ਔਰ ਉਹਨਾਂ ਨੂੰ ਲੱਗਦਾ ਕਿ ਉਹ ਚਿੱਟਾ ਵੇਚਦਾ। ਅੰਮ੍ਰਿਤ ਛਕਿਆ ਵਾਲਾ ਬੰਦਾ ਕਦੇ ਚਿੱਟਾ ਵੇਚ ਸਕਦਾ? ਤੁਸੀਂ ਆਪ ਦੱਸੋ।
ਤਾਂ ਚੌਂਕੀ ਇੰਚਾਰਜ ਵੀ ਇੱਥੇ ਪਹੁੰਚੇ ਆ। ਤਾਂ ਪਿੰਡ ਫਰੀਦਕੋਟ ਦੇ ਪਿੰਡ ਸਰਾਵਾਂ ਦੇ ਵਿੱਚ ਜਿਹੜਾ ਹੈਗਾ ਅਹ, ਇੱਕ ਬੰਦਾ ਜਿਹੜਾ ਹੈਗਾ ਉਹ ਸਪਰੇਅ ਲੈ ਕੇ ਉੱਪਰ ਚੜਿਆ ਹੋਇਆ।
ਉਹਨੂੰ ਕਹਾ ਮਾਰ ਵੀ ਦਵਾਈ ਪੀਣਾ ਪਿੰਡ ਦਾ ਯਾਰ ਲੋਕ ਸੁਖੀ ਬਸ,
ਤਾਂ ਗੱਲਬਾਤ ਕਰਦੇ ਹਾਂ ਅਸੀਂ ਸਾਡੇ ਨਾਲ।
ਉਹਨੂੰ ਕਹਾ ਮਾਰ ਦਵਾਈ ਪੀਣਾ ਲੋਕ ਸੁਖੀ ਬਸ ਕਿਉਂ ਤੰਗ ਕੀਤੇ?
ਅੱਜ ਹੱਥ ਦੇ ਵਿੱਚ ਸ਼ੀਸ਼ੀ ਹੈ ਜ਼ਹਿਰੀਲੀ, ਉਹਦੇ ਦਵਾਈ ਆ ਕੋਈ, ਉਹ ਕਹਿੰਦਾ ਮੈਂ ਵੀ ਪੀਵਾਂਗਾ ਜੇਕਰ ਜਸ਼ਨ
ਬੰਦੇ ਮੈਨੂੰ ਮੜਾ
ਅਸੀਂ ਅਸੀਂ
ਉਤਰੋ ਨਹੀਂ ਉਤਰਦਾ।
ਅਸੀਂ ਇਹਨੂੰ ਉਹਨੂੰ ਵੀ ਤਾਰਦੇ, ਇਹਨੂੰ ਵੀ ਤਾਰਦੇ, ਦੋਵਾਂ ਦਾ ਅਸੀਂ ਅ, ਕਰ ਰਹੇ ਹਾਂ ਆਪਦਾ ਜਿੰਨਾ ਵੀ ਐਫਰਟ ਕਰ ਰਹੇ ਹਾਂ ਸਾਰੇ। ਹਾਂਜੀ,
ਕੀ ਡਿਸਪਿਊਟ ਕੀ ਹੈ ਇਹਨਾਂ ਦਾ ਜੀ?
ਡਿਸਪਿਊਟ ਇਹਨਾਂ ਦੀ ਕੱਲ ਕੋਈ ਹੋਈ ਸੀਗੀ, ਇਹ ਗ੍ਰਾਮ ਸਭਾ ਹੋਈ ਸੀ, ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਦੋ ਤਰ੍ਹਾਂ ਦੀ ਹੋਈ ਸੀ। ਦੋਵਾਂ ਧਿਰਾਂ ਨੇ ਸੇ- ਸਾਡੇ ਕੋਲ ਦਰਖਾਸਤ ਦੇ ਦਿੱਤੀ। ਮੈਂ ਉਸੇ ਵਕਤ ਹੀ ਇਹਨਾਂ ਦੋ ਧਿਰਾਂ ਨੂੰ ਬੁਲਾ ਲਿਆ, ਪਰ ਤੇ ਪਰੰਤੂ ਜਸ਼ਨ ਇਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਉੱਠ ਕੇ ਵਾਪਸ ਆ ਗਿਆ। ਆਂਦਾ ਜੀ ਮੈਂ ਤਾਂ ਇੱਕ ਮਿੰਟ ਆਇਆ ਜੀ। ਮੁੜ ਕੇ ਉਹਦੇ ਬਾਅਦ ਮੈਂ ਫੋਨ ਕਰਦਾ ਰਿਹਾ, ਪਰ ਇਹ ਵਾਪਸ ਮੌਕੇ ਤੇ ਹਾਜ਼ਰ ਨਹੀਂ ਆਇਆ ਉਹਦੇ ਨਾਲ ਕਨਵਰਸੇਸ਼ਨ ਕਰਨ ਵਾਸਤੇ।
ਜੀ।
ਸਰਪੰਚ ਕੇ ਨੂੰ ਇਕੱਲੇ ਨੂੰ ਬੁਲਾਇਆ ਸੀ, ਇਕੱਲੇ ਨੂੰ ਉਹਨੂੰ ਬੁਲਾਇਆ ਸੀ ਮੈਂ।
ਦੋਵਾਂ ਤਰ੍ਹਾਂ ਨੂੰ ਦਰਖਾਸਤਾਂ ਹੈ ਤੇ ਉਹ ਸਰਪੰਚ ਆ ਗਿਆ ਸੀਗਾ। ਉਹ ਤੋਂ ਬਾਅਦ ਫਿਰ ਮੈਂ ਇਹਨੂੰ ਆਖਿਆ, ਮੈਂ ਕਿਹਾ ਫਿਰ ਅਸੀਂ ਕਾਰਵਾਈ, ਇਹਨੂੰ ਫੋਨ ਤੇ ਕਿ ਮੈਂ ਕਿਹਾ ਅਸੀਂ ਜੋ ਸ- ਬਣਦੀ ਹੈ ਕਾਰਵਾਈ, ਤਫਾ ਮੁੱਖੀ ਹੋਈ ਹੈ ਇੱਕ ਦੂਜੇ ਨਾਲ ਤੇ ਅਸੀਂ ਦੋਵਾਂ ਤਰ੍ਹਾਂ ਦਾ ਕਰ ਦਿੰਦੇ, ਫਿਰ ਹੋਰ ਕੀ ਹੋ ਸਕਦਾ ਜੀ। ਉਹ ਅਜੇ ਅਸੀਂ ਤਾਂ ਉਸ ਤਰ੍ਹਾਂ ਦੇ ਅੱਜ ਦੇ ਤੜਕੇ ਆਹ ਕੰਮ ਕਰਤਾ।
ਜੀ, ਜਸ਼ਨ ਨਾਲ ਹੁਣ ਤੁਹਾਡੀ ਕੋਈ ਗੱਲ ਹੁੰਦੀ ਹੈ ਟਾਵਰ ਚੜਾ?
ਮੈਂ ਫੋਨ ਤੇ ਦੋ ਵਾਰੀ ਗੱਲ ਕੀਤੀ ਹੈ ਤੇ ਮੈਨੂੰ ਆਂਦਾ ਮੈਂ ਚੱਲ ਆ ਜਾਨਾ ਥੱਲੇ ਤੇ ਜੋ ਕਾਰਵਾਈ ਬਣਦੀ ਹੈ ਜੋ ਆਂਦਾ ਮੈਨੂੰ ਗਨਮੈਨ ਦਿਓ। ਮੈਂ ਕਿਹਾ ਜੀ ਗਨਮੈਨ ਦੇਣੇ ਮੇਰਾ ਨਹੀਂ ਕੰਮ, ਸੀਨੀਅਰ ਅਫਸਰਾਂ ਦਾ ਕੰਮ ਹੈ ਤੇ ਕੋਈ ਨਹੀਂ, ਤੇਰੀ ਜਿਹੜੀ ਗੱਲਬਾਤ ਉਹ ਸੀਨੀਅਰ ਅਫਸਰਾਂ ਤੱਕ ਅਸੀਂ ਪਹੁੰਚਾ ਦਿਆਂਗੇ, ਕੋਈ ਗੱਲ ਨਹੀਂ।
ਗਨਮੈਨ ਕਿਉਂ ਮੰਗ ਲਿਆ, ਕੀ ਲੱਗਦਾ ਕਦੋਂ ਮੰਗ ਰਿਹਾ?
ਉਹ ਸਰ ਹੁਣ ਗਨਮੈਨ ਤਾਂ ਜਿਹੜਾ ਕੋਈ ਮਾੜਾ ਮੋਟਾ ਲੜ ਪੈਂਦਾ ਉਹੀ ਕਹਿੰਦਾ ਮੈਨੂੰ ਗਨਮੈਨ ਦਿਓ। ਇੰਨੇ ਗਨਮੈਨ ਤਾਂ ਸਾਡੇ ਕੋਲ ਵੀ ਹੈ ਨਹੀਂ, ਅਸੀਂ ਤਾਂ ਥਾਣੇ 'ਚ ਆਪ ਥੋੜੇ ਬੰਦੇ ਆ।
ਦਿਹਾੜੀਆਂ ਕਰਦਾ, ਲੱਛਣ ਕੀ ਕਰਦਾ ਇਹ?
ਹਾਂਜੀ, ਉਹਦਾ ਪਿਓ ਦਿਹਾੜੀਆਂ ਕਰਕੇ ਟਾਈਮ ਪਾਸ ਕਰਦਾ, ਲੱਛਣ ਕੀ ਕਰਦਾ? ਕੱਲ੍ਹ ਦਾ ਜਵਾਕ ਸਾਰੇ ਮੈਨੂੰ ਫਾਇ ਚੜਾ ਛੱਡਿਆ, ਸਾਡੇ ਪਿੰਡ ਦਾ ਕੋਈ ਕੰਮ ਹੋਣ ਦਿੰਦੇ ਹੀ ਨਹੀਂ ਇਹ।
ਆਹ ਮਾਰੇ ਤੇ ਮਾਰੇ ਤੇ
ਜਸ਼ਨ ਨਾਲ ਤੁਹਾਨੂੰ ਭੈੜਾ ਲੱਗਦਾ।
ਨਾ ਬੋਲੋ ਯਾਰ। ਇਹ ਬੰਦੇ ਸਾਰੇ ਕੰਮ ਕਰਾਉਂਦੇ ਆ।
ਕੀ ਗੱਲ ਗੱਲ ਗੱਲ
ਵੀਡੀਓ ਬਣਾਉਣੀ ਸੀ ਵੀ ਐ ਮੁੰਡੇ ਮੁੰਡੇ ਮਾਰ।
ਗੱਲ ਕੀ ਹੋਈ ਆ? ਗੱਲ ਨਹੀਂ ਬਾਈ, ਇਹ ਬੰਦੇ ਮੇਰੀ ਮਾਂ ਦੀ ਨਿਗਾਹ ਬਣਾਈ ਵੀ ਆ। ਇਹ ਬੰਦੇ ਨੇ ਮੂਹਰੇ ਲਾ ਕੇ ਇਹਨੇ ਘਰੇ ਸਾਡੇ ਮੈਂਬਰਾਂ ਨੂੰ ਫੋਨ ਲਾਇਆ, ਕਲੇਸ਼ ਪਾਉਂਦਾ ਇਹ ਬੰਦਾ। ਇਹਦੇ ਕੋਲ ਮੇਰਾ ਨੰਬਰ ਵੀ ਸਿੱਧਾ ਮੱਥੇ ਵੱਜੇ
ਜੀ।
ਨਹੀਂ ਆ ਤੁਹਾਡੇ ਸਾਹਮਣੇ ਇੱਟਾਂ ਚੱਕਦਾ, ਹਵਾ ਕਰਦਾ।
ਨਹੀਂ ਨਹੀਂ, ਕਲੇਸ਼ ਕਿਉਂ ਪਾਉਂਦਾ? ਕੀ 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 ਗੱਲ ਕੀ ਆ?
ਜੀ।
ਓਕੇ ਜਸ਼ਨ।
ਆ ਤਾਂ ਯਾਰ ਮੈਂ ਤਾਂ ਆਪਦੀ ਸ਼ਹਿ ਤੇ ਆ, ਸ਼ਹਿ ਤੇ ਉੜਦਾ, ਤੂੰ ਉੜਦਾ। ਸਰਪੰਚ ਉਂਗਲ ਦੇ ਘਰੇ ਆਏਗਾ।
ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਵਿਵਾਦ ਵੱਧਦਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ
ਕਸ਼ਮੀਰ ਸਰਾਵਾਂ ਦੇ ਸਰਪੰਚ ਨਹੀਂ। ਚੁੱਪ ਕਰ ਜਾ ਤੂੰ। ਉਹਨਾਂ ਕਮਾਲ ਉਹਨਾਂ ਕੇ ਮਾਫੀ ਮੰਗਦੇ ਕੋ।
ਆ ਗਿਆ ਤੂੰ ਵੱਡਾ ਸਰਪੰਚ, ਸਫਾਈਆਂ ਕਰਨ ਨੂੰ ਇੱਟਾਂ ਚੱਕਦਾ ਮੁੰਡਿਆਂ ਨੂੰ ਗਾਂਹ ਬਣ ਬਣ ਕੇ।
ਕੀ ਹੋਇਆ ਕੀ ਅਸਲ ਕੀ ਦੱਸੋ ਜੀ?
ਸਰ ਕੱਲ ਇੱਥੇ ਕੋਈ ਮੀਟਿੰਗ ਸੀਗੀ, ਉੱਥੇ ਸਾਰੇ ਇਕੱਠੇ ਹੋਏ ਹੋਏ ਸੀਗੇ ਤੇ ਉੱਥੇ ਸਰਪੰਚ ਸਾਹਿਬ ਹੈ ਨਹੀਂ ਸੀ, ਸਰਪੰਚ ਨਹੀਂ ਆਪ। ਇਹ ਸਰਪੰਚ ਸਾਹਿਬ ਕਿਸੇ ਮੈਂਬਰ ਤੋਂ ਸਾਈਨ ਕਰਵਾਉਂਦਾ ਸੀ। ਉੱਥੇ ਸਾਰਿਆਂ ਨੇ ਕਹਿਤਾ ਵੀ ਇੱਥੇ ਸਰਪੰਚ ਨਹੀਂ ਦੇ ਸਾਈਨ ਹੀ ਹੋਣੇ ਚਾਹੀਦੇ ਆ।
ਸਰਪੰਚ ਦਾ ਘਰ ਵਾਲਾ ਸਾਈਨ ਕਰਾਉਂਦਾ ਸੀ?
ਹਾਂਜੀ, ਸਰਪੰਚ ਨਹੀਂ ਦੇ ਘਰ ਵਾਲਾ ਕਿਸੇ ਤੋਂ ਸਾਈਨ ਕਰਵਾਉਂਦਾ ਸੀ ਹੋਰ ਮੈਂਬਰ ਤੋਂ। ਉਹ ਕਹਿੰਦੇ ਵੀ ਇੱਥੇ ਇਸੇ ਦੇ ਸਾਈਨ ਹੀ ਹੋਣੇ ਚਾਹੀਦੇ ਸਰਪੰਚ ਨਹੀਂ ਦੇ। ਇਹਨਾਂ ਨੇ ਮੇਰੇ ਬੱਚੇ ਨੂੰ ਫੜ ਕੇ ਕੁੱਟਿਆ, ਧਮਕੀਆਂ ਦਿੱਤੀਆਂ, ਤੇਰੀ ਹੱਡੀ ਪਸਲੀ ਤੇਰੇ ਮਾਂ ਪਿਓ ਨੂੰ ਥਿਆਉਣੀ, ਤੈਨੂੰ ਡੰਗ ਦਿਹਾੜੀ 'ਚ ਖਤਮ ਕਰ ਦੇਣਾ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਜਸ਼ਨਦੀਪ ਸਿੰਘ ਆ ਜੀ।
ਉਹ ਜਸ਼ਨ ਉੱਪਰ ਚੜਿਆ ਟਾਵਰ?
ਹਾਂਜੀ, ਜਸ਼ਨ ਉੱਪਰ। ਸਾਨੂੰ ਤਾਂ ਸਰ ਪਤਾ ਹੀ ਨਹੀਂ ਸੀ ਉੱਪਰ ਚੜਿਆ ਵਾ, ਸਾਨੂੰ ਤਾਂ ਇੱਥੋਂ ਜਾ ਕੇ ਦੱਸਿਆ ਵੀ ਤੁਹਾਡਾ ਬੱਚਾ ਉੱਪਰ ਚੜਿਆ ਬੈਠਾ। ਇਹ ਤਾਂ ਉਹਦੇ ਵੀ ਜਿੱਦੇ ਜਿੱਤਿਆ ਇਹਨਾਂ ਨੇ ਸਾਡੇ ਬਾਰ ਮੂਰ ਦੀ ਲੜਕਰੇ ਮਾਰ ਮਾਰ ਲੰਘੇ ਸੀ, ਆਪਦੇ ਬਾਹਰ ਭੇੜ ਲਏ ਵੀ ਚੱਲ ਕੋਈ ਨਹੀਂ। ਉਦੋਂ ਪਹਿਲਾਂ ਇਹ ਸਰਪੰਚ ਬਣਿਆ ਸੀ, ਇਹਨੇ ਉਦੋਂ ਨਾਲ ਲੜਕਰੇ ਮਾਰੇ ਬਈ। ਇਹਦੀ ਮੋਲਕ ਇੰਨੀ ਮੰਨਦਾ ਸੀ, ਇਹਨੇ ਮੋਲਕ ਤੋਂ ਪਾਸੇ ਇਹ ਜੀਤੀ ਨੇ ਹਟਾਇਆ ਇਹਨੂੰ ਜੀ। ਇਹਦੇ ਪੈਰ ਜੀਤੀ ਨੇ ਵੱਢਿਆ, ਬਹਿ ਬਹਿ ਕੇ ਗੱਡੀਆਂ ਤੇ ਨਾਲ ਲੈ ਜਾਂਦਾ ਸੀਗਾ ਇਹਨੂੰ, ਮੇਰੇ ਨਾਲ ਚੱਲ। ਜਦੋਂ ਮੂੰਹ ਸੂਹਾ ਹੋ ਗਿਆ ਉਹਨੂੰ ਪਾਸੇ ਕਰਵਾਤਾ।
ਜੀ। ਸਰਪੰਚ ਦਾ ਕੀ ਨਾਮ ਹੈ ਜੀ?
ਉਹ ਤਾਂ ਜੀਤੀ ਜੀਤੀ ਜਾਂਦੇ ਵੀਰੇ, ਪੱਕਾ ਨਹੀਂ ਪਤਾ ਨਾਂ ਕੀ ਹੈ।
ਅ, ਵੀਰਪਾਲ ਕੌਰ ਦੱਸ ਦੇਗਾ। ਵੀਰਪਾਲ ਕੌਰ।
ਹਾਂਜੀ, ਹੁਣ ਵੀਰਪਾਲ ਕੌਰ ਆ ਉਹਦੇ ਘਰ ਵਾਲੀ।
ਨਹੀਂ, ਸਰਪੰਚੀ ਜਿਹੜਾ ਕਰਦਾ ਪਿੰਡ ਦੇ ਵਿੱਚ, ਉਹਦਾ ਘਰ ਵਾਲਾ ਕਰਦਾ ਕਿ ਉਹਦੀ ਘਰ ਵਾਲੀ?
ਘਰ ਵਾਲੀ ਕਰਦੀ ਹੈ ਸਰ।
ਅੱਛਾ, ਘਰ ਵਾਲੀ।
ਘਰ ਵਾਲੀ ਕਰਦੀ ਹੈ। ਤੁਸੀਂ ਐਂ ਸਮਝੋ ਵੀ ਇਹ ਚ ਅਧਿਕਾਰ ਹੈਗਾ ਗਾਂ ਮੈਂਬਰ ਕੋਈ ਸਾਈਨ ਕਰੂਗਾ ਉਹਦੇ ਥਾਂ ਤੇ
ਜੀ।
ਹੁਣ ਜਿਹਨੇ ਜ਼ਹਿਰ ਦੀ ਵਸਤੂ ਹੱਥ 'ਚ ਫੜੀ ਹੋਈ ਹੈ, ਉਹਦਾ ਨਾਂ ਗੁਰਮੀਤ ਸਿੰਘ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਕਰਦੇ ਜੀ ਅ, ਕਾਰਵਾਈ ਹੋਵੇ ਇਹਦੇ ਤੇ, ਜਿਵੇਂ ਹੁਣ ਬੱਚੇ ਤੇ ਕੱਲ ਮਾਰਿਆ, ਇਹ ਤਾਂ ਸਾਲ ਹੋ ਗਿਆ ਮੇਰੇ ਬੱਚੇ ਨੂੰ ਦਬਾਈ ਤੁਰੇ ਆਉਂਦੇ ਆਏ, ਬੱਚੇ ਨੂੰ ਅਸੀਂ ਕਿਵੇਂ ਦਬਾ ਲਗੇ?
ਤੁਹਾਡੀ ਬੇਟੇ ਨਾਲ ਗੱਲ ਹੋਈ ਹੈ ਉਹਦੇ ਨਾਲ?
ਬੇਟੇ ਨਾਲ ਗੱਲ ਹੋਈ ਸੀ ਕੇਰਾਂ ਤੇ ਮੁੜ ਕੇ ਫਿਰ ਫੋਨ ਕੱਟਿਆ ਗਿਆ ਜੀ, ਉਹਨੇ ਗੱਲ ਹੋਈ ਨਹੀਂ।
ਸਾਡੀ ਗੱਲ ਕਰਾ ਦਾਂਗੇ ਮਾੜੀ ਜਿਹੀ, ਨੰਬਰ ਦੱਸ ਦੋਗੇ ਕੀ ਉਹਨਾਂ ਦਾ?
ਜਦੋਂ ਕੱਲ ਬੱਚੇ ਦੀ ਕੁੱਟਮਾਰ ਹੋਈ ਹੈ ਤੁਹਾਡੇ ਦੀ, ਤੁਸੀਂ ਕੋਈ ਦਰਖਾਸਤ ਵਗੈਰਾ ਜਾਂ ਕੋਈ ਜਾਣੂ ਕਰਾਇਆ?
ਸਰ ਦੇ ਕੇ ਆਇਆ ਸੀ ਦਰਖਾਸਤ, ਇਹਨੇ ਫੋਨ ਲਾਤੇ ਉੱਥੇ, ਕਿਸੇ ਨੇ ਆ ਕੇ ਇੱਥੇ ਮੁਲਾਜ਼ਮ ਨੇ ਵੀ ਕਾਰਵਾਈ ਨਹੀਂ ਕੀਤੀ।
ਮੁਲਾਜ਼ਮ ਨੇ?
ਹਾਂਜੀ, ਕੱਲ ਆ ਜਾਂਦੇ, ਆ ਕੇ ਕੋਈ ਇੱਥੇ ਇਕੱਠ ਕਰ ਲੈਂਦੇ, ਇੱਥੇ ਹੀ ਰਾਜੀਨਾਮੇ 'ਚ ਨਿਬੜ ਜਾਣਾ ਸੀ ਜੀ।
ਲੱਗਦਾ ਕਿਤੇ ਨਾ ਕਿਤੇ ਪੁਲਿਸ ਵੀ ਇਸ ਮਾਮਲੇ ਦੇ ਵਿੱਚ ਸਰਪੰਚ ਦੀ ਮਦਦ ਕਰ ਰਹੀ ਹੈ?
ਸਰ ਜੇ ਹੁਣ ਸਰਪੰਚ ਕਹੂਗਾ ਤਾਂ ਉਹ ਤਾਂ ਕਰਨੀ ਪੈਂਦੀ ਹੈ, ਮੁਲਾਜ਼ਮਾਂ ਨੂੰ ਤਾਂ ਕਰਨੀ ਪੈਂਦੀ ਹੈ।
ਜੀ, ਫਿਰ ਇਹਦਾ ਮਤਲਬ ਇਹ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਇੱਥੇ?
ਨਹੀਂ ਜੀ, ਹੈ ਹੀ ਨਹੀਂ, ਕੋਈ ਚੀਜ਼ ਨਹੀਂ ਜੀ। ਜਿਉਂ ਇਹ ਸਰਪੰਚ ਬਣਿਆ ਮੋਲਕ ਨਹੀਂ ਮਾੜਾ ਸੀਗਾ, ਪਰ ਇਹਨਾਂ ਨੇ ਮਾੜਾ ਕਰਤਾ। ਹਾਂਜੀ, ਇਹਨਾਂ ਨੇ ਮਾੜਾ ਕਰਤਾ। ਮੋਲਕ ਬੰਦਾ ਬਹੁਤ ਹੀ ਚੰਗਾ ਸੀਗਾ, ਪਰ ਇਹਨਾਂ ਨੇ ਜਮਾਂ ਥੱਲੇ ਕਰਤਾ।
ਪਰ ਉਹ ਤਾਂ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਨਾਲ ਦੋਸ਼ ਲਾ ਦਿੰਦਾ ਪਿਆ ਸੀ, ਇਹ ਕਹੀ ਜਾਂਦਾ ਕਿ ਉਹਨਾਂ ਉਹੀ ਕਰਵਾ ਰਹੇ।
ਇਹ ਸਰ ਇਹ ਉਹਨਾਂ ਬੰਦਿਆਂ ਨੂੰ ਹੀ ਮੇਰੇ ਬੱਚੇ ਤੋਂ ਗਾਲਾਂ ਕਢਵਾਉਂਦਾ ਸੀ, ਪਹਿਲਾਂ ਵਰਖਲਾਫ ਕਰਾਇਆ ਸੀ ਉਧਰੋਂ, ਹੁਣ ਉਹਨਾਂ ਨਾਲ ਹੀ ਇਹ ਫਿਰ ਆਪ ਵਰਖਲਾਫ ਹੋਇਆ ਪਿਆ।
ਜਸ਼ਨ ਦਾ ਨੰਬਰ ਦਿਓ ਕੀ? ਹਾਂ, ਜਸ਼ਨ ਬੋਲ ਰਹੇ ਜੀ?
ਹਾਂਜੀ ਹਾਂਜੀ।
ਹਾਂ ਜਸ਼ਨ ਜੀ, ਕੀ ਕਹਿਣਾ ਤੁਹਾਡਾ, ਕੀ ਮਸਲਾ ਕੀ ਹੋਇਆ? ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਫੋਕਸ ਕਰ ਲਓ ਉਹਨਾਂ ਨੂੰ, ਕੀ ਮਸਲਾ ਕੀ ਹੋਇਆ ਜੀ? ਮੈਂ ਪੱਤਰਕਾਰ ਬੋਲ ਰਿਹਾ ਸੁਨੀਲ ਜਿੰਦਲ, ਮੈਂ ਬਿਲਕੁਲ ਥੱਲੇ ਖੜਾ, Lok insaf Tv ਤੋਂ ਆ ਮੈਂ।
ਓਕੇ ਜੀ, ਓਕੇ।
ਹਾਂਜੀ, ਕੀ ਮਸਲਾ ਕੀ ਹੋਇਆ ਜੀ?
ਮਸਲਾ ਇਹ ਹੋਇਆ ਜੀ ਕਿ ਕੱਲ ਗ੍ਰਾਮ ਸਭਾ ਸੀਗੀ।
ਥੋੜਾ ਇੱਧਰ ਵੀ ਝਾਕਿਓ, ਇੱਧਰ ਕੈਮਰੇ ਵੱਲ ਮੈਂ ਤੁਹਾਨੂੰ ਇਸ਼ਾਰਾ ਕਰੂੰਗਾ, ਥੋੜਾ ਦੇਖਿਓ ਤੁਸੀਂ, ਇੱਧਰ ਦੇਖਿਓ, ਮੈਂ ਤੁਹਾਨੂੰ ਇਸ਼ਾਰਾ ਕਰ ਰਿਹਾ। ਥੋੜਾ ਜਿਹਾ ਕੈਮਰੇ ਲਈ ਥੋੜਾ ਫੇਸ ਦਿਖਾਇਓ, ਆਪਦਾ ਫੇਸ, ਆਪਦਾ ਫੇਸ ਦਿਖਾਇਓ ਕੈਮਰੇ ਲਈ। ਹਾਂ ਬਾਈ, ਇੱਥੇ ਇੱਥੇ ਰੱਖਿਓ। ਹਾਂਜੀ ਹਾਂਜੀ, ਤੁਹਾਡਾ ਕੋਈ ਅ, ਮੈਂ ਕੈਮਰੇ ਤੇ ਫੋਕਸ ਕਰ ਰਿਹਾ। ਹਾਂਜੀ ਹਾਂਜੀ, ਦੱਸੋ ਹੁਣ, ਦੱਸੋ ਜੀ।
ਕੱਲ ਸਾਡੇ ਸੀਗੀ ਗ੍ਰਾਮ ਸਭਾ ਜੀ।
ਹਾਂਜੀ।
ਪਿੰਡ ਦੇ ਵਿੱਚ।
ਜੀ।
ਤਾਂ ਉੱਥੇ ਸਰਪੰਚ ਮੌਜੂਦ ਨਹੀਂ ਸੀਗਾ, ਸਰਪੰਚ ਦੀ ਗੈਰ ਹਾਜ਼ਰੀ ਸੀ ਜੀ।
ਜੀ।
ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛੀ, ਮੈਂ ਕਿਹਾ ਕੀ ਤੁਸੀਂ ਸਰਪੰਚ ਦੀ ਗੈਰ ਹਾਜ਼ਰੀ ਦੇ ਵਿੱਚ ਕੰਮ ਕਰ ਸਕਦੇ ਹੋ?
ਜੀ।
ਤੇ ਇਹਨਾਂ ਨੇ ਬਸ ਉੱਥੇ ਇਹਨਾਂ ਦੇ ਮੈਂਬਰ ਕੋਲ, ਮੈਂ ਕਿਹਾ ਮੈਂਬਰ ਕੋਲ ਕੀ ਸਰਪੰਚ ਅਧਿਕਾਰ ਦੇ ਕੇ ਗਏ ਆ ਜਾਣ ਲੱਗੇ ਉਹ ਗ੍ਰਾਮ ਸਭਾ ਕਰਾ ਸਕਦੇ ਆ।
ਜੀ। ਜੀ।
ਤੇ ਉਹ ਉੱਥੋਂ ਮੈਨੂੰ ਕੁੱਟਣ ਡਏ ਪਏ ਜੀ।
ਅੱਛਾ ਜੀ, ਹੁਣ ਤੁਹਾਡੀ ਕੀ ਮੰਗ ਹੈ ਜੀ?
ਤੁਹਾਡਾ ਸਵਾਲ ਕੀ ਸੀਗਾ ਇਹਨਾਂ ਨੂੰ? ਸਵਾਲ ਕੀ ਸੀ ਪੰਚਾਇਤ ਨੂੰ ਜਿਹੜਾ ਤੁਹਾਨੂੰ ਕੁੱਟਣ ਡਿਆ ਪਿਆ? ਇਹੋ ਜਿਹਾ ਕੀ ਸਵਾਲ ਸੀਗਾ?
ਇਹੀ ਸਵਾਲ ਸੀ ਜੀ, ਸਰਪੰਚ ਦਾ ਪਤੀ ਹੈ ਜਿਹੜਾ ਗੁਰਮੀਤ ਸਿੰਘ, ਜਿਹੜਾ ਕੋਠੇ ਦੇ ਉੱਪਰ ਚੜ੍ਹਿਆ ਖੜਾ, ਇਹ ਨਾ ਮੈਂਬਰਾਂ ਨਾਲ ਸਰਪੰਚ ਕੁਝ ਨਹੀਂ ਗਈ।
ਹੂੰ ਜੀ।
ਮੈਂ ਇਹਨਾਂ ਨੂੰ ਇਹੀ ਸਵਾਲ ਕੀਤਾ ਵੀ ਕੀ ਸਰਪੰਚ ਦੀ ਗੈਰ ਹਾਜ਼ਰੀ ਦੇ ਵਿੱਚ ਤੁਸੀਂ ਕੰਮ ਕਰ ਸਕਦੇ ਹੋ?
ਜੀ।
ਸਾਰੇ ਮੈਂਬਰ ਕਹਿੰਦੇ, ਮੈਂ ਕਿਹਾ ਕੀ ਮੈਂਬਰ ਕੋਲ ਅਧਿਕਾਰ ਹੈਗਾ ਐ ਜੇ ਕਾਨੂੰਨ ਕਰ ਸਕਦੇ ਆ ਉਹ?
ਜੀ।
ਤੇ ਇੰਨੇ ਤੋਂ ਮੈਨੂੰ ਕੁੱਟਣ ਡਏ ਪਏ।
ਤੁਹਾਡਾ ਪਹਿਲਾਂ ਵੀ ਕੋਈ ਵਿਵਾਦ ਹੈਗਾ ਇਹਨਾਂ ਨਾਲ? ਤੁਹਾਡਾ ਪਹਿਲਾਂ ਵੀ ਕੋਈ ਰੋਲਾ ਇਹਨਾਂ ਨਾਲ?
ਪਹਿਲਾਂ ਤਾਂ ਇਹਨਾਂ ਦੇ ਆਰਟੀ ਪਾਈ ਸੀ ਜੀ।
ਅੱਛਾ, ਆਰਟੀ ਪਾਈ ਸੀ।
ਤੁਸੀਂ ਪਾਈ ਸੀ? ਹੈਲੋ।
ਹਾਂਜੀ ਹਾਂਜੀ।
ਉਹਦਾ ਜਵਾਬ ਮਿਲ ਗਿਆ ਤੁਹਾਨੂੰ ਜਾਂ ਕੀ ਹੋਇਆ?
ਉਹਦਾ ਜਵਾਬ ਤਾਂ ਮਿਲ ਗਿਆ, ਇਹਨਾਂ ਨੇ ਇਹਨਾਂ ਨੇ ਮੇਰੇ ਨਾਲ ਰੰਜਿਸ਼ ਹੀ ਕੱਢੀ ਹੈ ਜੀ।
ਨਹੀਂ, ਉਹਦੇ 'ਚ ਕੀ ਆਇਆ ਸੀ ਆਰਟੀਆਈ ਦੇ ਵਿੱਚ?
ਆਰਟੀ ਤਾਂ ਮੇਰੇ ਕੋਲ ਆਈ ਸੀ, ਇਹਨਾਂ ਨੂੰ ਆਈ ਸਾਡੇ ਤੇ ਦਰਖਾਸਤ ਪਾਈ ਨੇ, ਹਜੇ ਤਾਂ ਆਰਟੀ ਵੇਖਣੀ ਹੈ ਵੀ ਕੀ ਹੋਇਆ ਕੀ ਨਹੀਂ ਹੋਇਆ ਹਿਸਾਬ ਕਿਤਾਬ।
ਅੱਛਾ ਜੀ।
ਵੱਧ ਹੋਇਆ ਕੀ ਹੋਇਆ। ਤੇ ਕੱਲ ਇਹਨਾਂ ਨੇ ਮੈਨੂੰ ਕੁੱਟਿਆ, ਹੁਣ ਕੀ ਗ੍ਰਾਮ ਸਭਾ ਦੇ ਵਿੱਚ ਬੁਲਾ ਕੇ ਕਿਸੇ ਨੂੰ ਕੁੱਟਣਾ ਸਹੀ ਹੈ ਜੀ?
ਹੂੰ, ਤੁਹਾਡੀ ਕੀ ਮੰਗ ਆ ਹੁਣ?
ਮੇਰੀ ਮੰਗ ਇਹ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ, ਪੁਲਿਸ ਪ੍ਰਸ਼ਾਸਨ ਕਹੇ ਅਸੀਂ ਬਣਦੀ ਕਾਰਵਾਈ ਕਰਦੇ, ਮੈਨੂੰ ਲਿਖਤੀ ਰੂਪ ਦੇਣ, ਮੈਂ ਥੱਲੇ ਆ ਜਾਂਦਾ।
ਤੁਹਾਡੇ ਦੋਸ਼ ਇਹੀ ਆ ਵੀ ਜਿਹੜੇ ਸਰਪੰਚ ਦੀ ਖੁਦ ਕੰਮ ਕਰੇ, ਸਰਪੰਚੀ ਦਾ ਜੋ ਹੈਗੀ ਆ ਨਾ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਮੈਂ ਤਾਂ ਕਿਸੇ ਪਾਰਟੀ, ਪਹਿਲਾਂ ਆਮ ਆਦਮੀ ਪਾਰਟੀ ਰਿਹਾ, ਹੁਣ ਪਾਰਟੀ ਛੱਡਤੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।